ਹਾਂਜੀ, ਕੀ ਹਾਲ ਹੈ ਜੀ ਸਾਰਿਆਂ ਦੇ? ਤੇਈ ਜੂਨ ਦੋ ਹਜ਼ਾਰ ਚੌਵੀ ਦੀਆਂ ਬਾਜੀ ਦੀ ਅਪਡੇਟ ਲੈ ਕੇ ਆਏ ਜੀ। ਜੇ ਕਿਸੇ ਵੀਰ ਨੇ ਜੀ ਬਾਜੀ ਦੀ ਅਪਡੇਟ ਦੇਣੀ ਹੁੰਦੀ ਆ ਤਾਂ ਥੱਲੇ ਆਪਣੇ WhatsApp number ਚੱਲੀ ਜਾਂਦੇ ਜੀ, ਇਹ 'ਤੇ WhatsApp ਕਰ ਸਕਦੇ ਆ ਜੀ। ਅਤੇ ਹਾਂਜੀ, ਪਹਿਲੀ ਬਾਜੀ ਆ ਗਈ ਪਿੰਡ ਇੱਕੋ ਲਾਹਾ, ਲੁਧਿਆਣਾ ਜੀ। ਇੱਥੇ ਉੱਡੇ ਸੀਗੇ ਜੀ ਬਾਰਾਂ ਸੌ ਮੁੱਢ ਨੂੰ ਅਠਾਈ ਕਬੂਤਰ, ਛੇ ਵੱਜ ਕੇ ਤੀਹ ਮਿੰਟ 'ਤੇ ਬਾਜੀ ਨਿਬੜ ਗਈ ਜੀ ਅਤੇ ਚਾਰਾਂ ਕਬੂਤਰਾਂ ਦੀ ਬਾਜੀ ਹੋ ਗਈ ਸਾਂਝੀ ਜੀ। ਗੋਸ਼ੀ ਮਾਨਕ ਮਾਜਰਾ ਪੱਖਾ ਪਲੱਸ ਸਾਂਝੀ, ਹਰਮਨ ਕੌੜੀ ਕੱਪ ਪਲੱਸ ਸਾਂਝੀ, ਹਰਮਨ ਗੋ ਕੱਪ ਪਲੱਸ ਸਾਂਝੀ ਅਤੇ ਚੌਥਾ ਆ ਗਿਆ ਜੀ ਬਲਜੀਤ ਫੈਜ਼ਗੜ੍ਹ ਸਾਂਝੀ ਜੀ। ਦੋ ਕੱਪ ਸੀਗੇ ਜੀ, ਦੂਜਾ ਤੇ ਸੀਗਾ ਪੰਜ ਫੁੱਟਾ ਕੱਪ ਅਤੇ ਤੀਜਾ ਸੀਗਾ ਤਿੰਨ ਫੁੱਟਾ ਕੱਪ ਜੀ। ਤਿੰਨ ਇਨਾਮ ਸੀਗੇ ਜੀ ਇੱਥੇ। ਫਿਰ ਆ ਗਿਆ ਜੀ ਪਿੰਡ ਗਾਖਲ, ਜ਼ਿਲ੍ਹਾ ਹੈਗਾ ਜੀ ਜਲੰਧਰ। ਚੌਂਹਠ ਉੱਡੇ ਸੀਗੇ ਬੱਤੀ ਸੌ ਮੁੱਢ ਨੂੰ, ਛੇ ਵੱਜ ਕੇ ਤੀਹ ਮਿੰਟ 'ਤੇ ਬਾਜੀ ਨਿਬੜੀ ਜੀ। ਪਹਿਲਾ ਨੰਬਰ ਬਣਾਇਆ ਮਾਨਕੀ ਬਜੂਹਾ, ਗਿਆਰਾਂ ਸੌ ਦੀ ਜਿੱਤ ਪਲੱਸ ਮੋਟਰਸਾਈਕਲ। ਮਾਨਕ ਸੰਮੀਪੁਰਾ ਅੱਠ ਸੌ ਦੀ ਜਿੱਤ plus fridge. Nitin R S Khosla ਛੇ ਸੌ ਦੀ ਜਿੱਤ ਪਲੱਸ ਕੂਲਰ। ਚੌਥਾ ਨੰਬਰ ਬਣਾਇਆ ਜੀ ਗੁਲਜ਼ਾਰ ਸਿੰਧਵਾਂ, ਤਿੰਨ ਸੌ ਦੀ ਜਿੱਤ ਪਲੱਸ ਪੱਖਾ ਜੀ। ਚਾਰ ਥਾਈਂ ਜਿੱਤ ਦਿੱਤੀ ਗਈ ਜੀ, ਮੋਟਰਸਾਈਕਲ, ਫਰਿੱਜ ਅਤੇ ਕੂਲਰ ਅਤੇ ਪੱਖਾ ਜੀ। ਇਹ ਤਾਂ ਚਾਰ ਇਨਾਮ ਸੀਗੇ। ਫਿਰ ਪਿੰਡ ਆ ਗਿਆ ਜੀ ਭੱਟੀਵਾਲ ਕਲਾਂ, ਸੰਗਰੂਰ। ਪੈਂਹਠ ਉੱਡੇ ਸੀਗੇ ਬਾਰਾਂ ਸੌ ਮੁੱਢ ਨੂੰ, ਛੇ ਪੰਦਰਾਂ 'ਤੇ ਬਾਜੀ ਨਿਬੜ ਗਈ ਸੀਗੀ ਜੀ। ਛੇਆਂ ਕਬੂਤਰਾਂ ਦੀ ਹੋ ਗਈ ਸੀਗੀ ਜੀ ਬਾਜੀ ਸਾਂਝੀ। ਬਿੱਲਾ ਮੋੜਾ ਸਾਂਝੀ, ਹਰਜੋਤ ਗਾਜੇਵਾਸ ਸਾਂਝੀ, ਪਵਨ ਢੰਡੋਲੀ ਸਾਂਝੀ, ਪ੍ਰੇਮ ਝਨੇੜੀ ਸਾਂਝੀ, ਨਿੰਮਾ ਮੋੜਾ ਸਾਂਝੀ, ਕਾਲਾ ਢੰਡੋਲੀ ਸਾਂਝੀ ਜੀ। ਇਹ ਛੇ ਕਬੂਤਰ ਸੀਗੇ ਜੀ, ਇਹਨਾਂ ਛੇਆਂ 'ਚ ਬਾਜੀ ਸਾਂਝੀ ਹੋ ਗਈ ਸੀ ਛੇ ਪੰਦਰਾਂ 'ਤੇ। ਫਿਰ ਆ ਗਿਆ ਜੀ ਪਿੰਡ ਰਤੀਆਂ ਜੀ। ਇੱਥੇ ਬਾਈ ਸੌ ਮੁੱਢ ਨੂੰ ਛਿਆਹਠ ਉੱਡੇ ਸੀਗੇ ਜੀ। ਛੇ ਵੱਜ ਕੇ ਪੰਜ ਮਿੰਟ 'ਤੇ ਬਾਜੀ ਨਿਬੜ ਗਈ ਸੀਗੀ ਜੀ। ਚਾਰਾਂ ਕਬੂਤਰਾਂ ਦੀ ਬਾਜੀ ਹੋ ਗਈ ਸੀਗੀ ਜੀ ਸਾਂਝੀ। ਪਹਿਲਾ ਨੰਬਰ ਬਣਾਇਆ ਜੀ ਸੰਦੀਪ ਨੱਥੋਕੇ, ਕੱਪ ਪਲੱਸ ਸਾਂਝੀ। ਦੂਜਾ ਬਣਾਇਆ ਜੀ ਬੰਟੀ ਮੋਗਾ, ਕੱਪ ਪਲੱਸ ਸਾਂਝੀ ਜੀ। ਫਿਰ ਆ ਗਿਆ ਜੀ ਗੋਗਾ ਘੋਲੀਆ ਸਾਂਝੀ ਅਤੇ ਰੋਹਿਤ ਖੋਸਾ ਅਤੇ ਸਤਨਾਮ ਲੌਂਗੀ ਵਿੰਡ ਜੀ। ਇਹਨਾਂ ਚਾਰਾਂ ਕਬੂਤਰਾਂ ਦੀ ਬਾਜੀ ਸਾਂਝੀ ਹੋ ਗਈ ਸੀ ਜੀ। ਫਿਰ ਆ ਗਿਆ ਜੀ ਪਿੰਡ ਖੋਖਰ ਕਲਾਂ, ਮਾਨਸਾ। ਸਤਾਰਾਂ ਸੌ ਮੁੱਢ ਸੀਗਾ ਜੀ ਇੱਥੇ, ਗਿਆਰਾਂ ਕਬੂਤਰ ਉੱਡੇ ਸੀਗੇ। ਚਾਰ ਵੱਜ ਕੇ ਅਠਵੰਜਾ ਮਿੰਟ 'ਤੇ ਬਾਜੀ ਨਿਬੜ ਗਈ ਸੀਗੀ ਜੀ। ਖੁਸ਼ੀ ਤਾਮਕੋਟ ਦਾ ਜੀ ਇਕੱਲਾ ਕਬੂਤਰ ਰਹਿ ਗਿਆ ਸੀਗਾ। ਇਹਨੇ ਹਜ਼ਾਰ ਰੁਪਈਏ ਦਾ ਵਾਧਾ ਜੀ ਅਤੇ ਦੋ ਜੋੜੀਆਂ ਚਾਂਦੀ ਦੀਆਂ ਠੱਲਾਂ ਅਤੇ ਪੰਦਰਾਂ ਸੌ ਦੀ ਜਿੱਤ ਜੀ। ਇਹਨੂੰ ਇਕੱਲੇ ਨੂੰ ਮਿਲੀ ਹੈ ਜੀ ਪੰਦਰਾਂ ਸੌ ਦੀ ਜਿੱਤ। ਇਹ ਜਿੱਤਿਆ ਜੀ ਖੁਸ਼ੀ ਤਾਮਕੋਟ, ਇਕੱਲਾ ਕਬੂਤਰ ਰਹਿ ਗਿਆ ਸੀਗਾ ਜੀ ਚਾਰ ਅਠਵੰਜਾ 'ਤੇ।
ਫਿਰ ਆ ਗਿਆ ਜੀ ਤੇਈ ਜੂਨ ਦੋ ਹਜ਼ਾਰ ਚੌਵੀ, ਪਿੰਡ ਆ ਗਿਆ ਜੀ ਅਕਬਰਪੁਰ ਖਡਾਲ। ਇੱਥੇ ਉਣੰਜਾ ਉੱਡੇ ਸੀਗੇ ਜੀ, ਬਾਰਾਂ ਸੌ ਮੁੱਢ ਸੀਗਾ ਜੀ। ਛੇ ਵੱਜ ਕੇ ਇੱਕੀ ਮਿੰਟ 'ਤੇ ਬਾਜੀ ਨਿਬੜੀ ਜੀ। ਜੱਗਾ ਬਸ਼ੂਅਣ ਛੇ ਇੱਕੀ 'ਤੇ ਜੀ ਇਕੱਲਾ ਰਹਿ ਗਿਆ ਸੀਗਾ ਇੱਥੇ। ਬਾਰਾਂ ਸੌ ਦੀ ਜਿੱਤ ਜੀ ਅਤੇ ਪਲੱਸ ਕੱਪ ਦੀ ਕੱਪ ਮਿਲਿਆ ਜੀ। ਫਿਰ ਆ ਗਿਆ ਜੀ ਤੇਈ ਜੂਨ ਦੋ ਹਜ਼ਾਰ ਚੌਵੀ, ਪਿੰਡ ਮੁੱਲਾਂਪੁਰ ਖੁਰਦ। ਇੱਥੇ ਤੇਤੀ ਉੱਡੇ ਸੀਗੇ ਜੀ, ਬਾਰਾਂ ਸੌ ਮੁੱਢ ਨੂੰ। ਛੇ ਪੰਦਰਾਂ 'ਤੇ ਬਾਜੀ ਨਿਬੜ ਗਈ ਜੀ। ਭੂਰਾ ਜੱਲਾ ਇਕੱਲਾ ਕਬੂਤਰ ਰਹਿ ਗਿਆ ਜੀ। ਹਜ਼ਾਰ ਰੁਪਏ ਦੀ ਜਿੱਤ ਅਤੇ ਪਲੱਸ ਕੱਪ ਜੀ। ਵੀਡੀਓ ਨੂੰ ਐਂਡ ਤੱਕ ਦੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਚੈਨਲ ਆਪਣੇ ਨੂੰ ਕਰਿਓ ਸਬਸਕ੍ਰਾਈਬ। ਮਿਲਦੇ ਹਾਂ ਅਗਲੀ ਵੀਡੀਓ 'ਚ।